ਕਾਨੂੰਨ ਵਿਵਸਥਾ ਸ਼ਬਦ ਵੀ ਆ ਜਾਂਦਾ ਹੈ ਤੇ ਕਈ ਘਟਨਾਵਾਂ ਪਿੱਛੇ ਵੀ ਆਪਾਂ ਕਈ ਵਾਰੀ ਜ਼ਿਕਰ ਕੀਤਾ। ਤੇ ਹੁਣ ਮੰਦਿਰ ਦੇ ਜਾਂ ਧਾਰਮਿਕ ਸਥਾਨ ਕਿਸੇ ਦੇ ਵੀ ਨੇੜੇ ਵੱਡੀ ਘਟਨਾ ਵਾਪਰਦੀ ਹੈ, ਉਹ ਕੋਈ ਇਹ ਤਾਂ ਹੋ ਨਹੀਂ ਸਕਦਾ ਕਿ ਸਹਿਜ ਸੁਭਾਵਿਕ ਕੋਈ ਗੱਲ ਹੋ ਗਈ। ਉਹਦੇ ਪਿੱਛੇ ਲੋਕ ਸ਼ੱਕ ਦੀ ਨਜ਼ਰ ਨਾਲ ਵੇਖਦੇ ਆ, ਉਹਨਾਂ ਨੂੰ ਖਦਸ਼ਾ ਹੁੰਦਾ ਕਿ ਕੋਈ ਨਾ ਕੋਈ ਵੱਡੀ ਚਾਲ ਤਾਂ ਨਹੀਂ।
ਕਿਉਂਕਿ ਇੱਕ ਤੇ ਸਭ ਤੋਂ ਵੱਡੀ ਸ਼ਰਾਰਤ ਵੀ ਹੋ ਸਕਦੀ ਹੈ, ਦੂਜੇ ਪਾਸੇ ਕਿਉਂਕਿ ਇੰਡੀਆ ਗੌਰਮੈਂਟ ਹੋਵੇ ਜਾਂ ਪੰਜਾਬ ਗੌਰਮੈਂਟ ਹੋਵੇ, ਆਪਾਂ ਤੇ ਇਹ ਕਿ ਪਾਕਿਸਤਾਨ ਦਾ ਹੱਥ ਆ, ਪਾਕਿਸਤਾਨ ਦੀ I S I ਦਾ ਹੱਥ ਹੈਗਾ। ਜਦੋਂ ਤੁਸੀਂ ਹੋ ਸਕਦਾ ਉਸ ਸਟੇਟ ਦੇ ਕੰਟਰੀ ਦੇ ਮਨਸੂਬੇ ਚੰਗੇ ਨਹੀਂ ਆ, ਲੇਕਿਨ ਸਾਡੀਆਂ ਏਜੰਸੀਆਂ ਵਾਸਤੇ ਵੀ ਇੱਕ ਬੜਾ ਸੌਖਾ ਜਿਹਾ ਹਥਿਆਰ ਤਰੀਕਾ ਹੈਗਾ ਨਾ, ਜਾਂਚ ਹੋਣੀ ਚਾਹੀਦੀ ਆ। ਦੂਜੀ ਗੱਲ ਹੈ ਕਿ ਬਾਰਡਰ ਦੇ ਵਿੱਚ ਇਹ ਸਾਰੇ ਪੁਲਿਸ ਅਫਸਰ ਬਦਲ ਦੇਣੇ ਚਾਹੀਦੇ ਹੈਗੇ ਨੇ। ਪਿਛਲੇ ਦੋ ਤਿੰਨ ਮਹੀਨੇ ਨਵੰਬਰ ਦਸੰਬਰ ਤੋਂ ਲਗਾਤਾਰ ਜਿਹੜੇ ਇੱਥੇ ਨੇ ਕਿੰਨੇ ਥਾਣਿਆਂ ਤੇ ਪੁਲਿਸ ਚੌਂਕੀਆਂ ਤੇ ਅਟੈਕ ਹੋਏ ਨੇ, ਉਹਨੂੰ ਲੈ ਕੇ ਫਿਰ ਕਹਿ ਦਿੰਦੇ ਕਿ ਟਾਇਰ ਫਟ ਗਿਆ ਸਕੂਟਰ ਦਾ, ਮੋਟਰਸਾਈਕਲ ਦਾ, ਆਪਣੀ ਕੀ ਕੁਝ ਫਟ ਗਿਆ ਹੈਗਾ। ਹੁਣ ਆ ਜਿਹੜੀ ਆ ਧਾਰਮਿਕ ਭਾਵਨਾ ਭੜਕਾਉਣ ਵਾਲੀ ਵੀ ਗੱਲ ਆ, ਸ਼ਰਾਰਤ ਵੀ ਹੈ। ਜਿਵੇਂ ਇਹ ਲੱਗਦਾ ਹੈ ਕਿ ਜਿਹੜੇ ਲੋਕ ਨੇ ਉਹਨਾਂ ਨੇ ਕੇਜਰੀਵਾਲ ਨੂੰ ਜੀ ਆਇਆਂ ਆਖਿਆ ਹੈਗਾ, ਅੱਜ ਉਹ ਸਵੇਰੇ ਪਹੁੰਚਦੇ ਨੇ ਤੇ ਬੀਤੀ ਰਾਤ ਸਾਢੇ ਬਾਰਾਂ ਵਜੇ ਮੰਦਰ ਤੇ ਸੁੱਟਿਆ ਜਾਂ ਗ੍ਰਨੇਡ ਜਾਂ ਕੁਝ ਵੀ ਸੁੱਟਿਆ ਜਾਂਦਾ, ਮੰਦਰ ਦੀ ਜਿਹੜੀ ਪਹਿਲੀ ਮੰਜ਼ਿਲ ਆ ਉਹਦਾ ਕੋਈ ਛੱਜਾ ਜਾਂ ਢੱਠ ਜਾਂਦਾ ਹੈਗਾ, ਉਹਨੂੰ ਪਰਦਾ ਪਾਇਆ। ਜਿਵੇਂ ਪਹਿਲਾਂ ਪੁਲਿਸ ਨੇ ਕੀ ਹੈ, ਜਿੰਨੇ ਥਾਣੇ ਤੇ ਹਮਲੇ ਹੁੰਦੇ ਹਰਿਆ ਪਰਦਾ ਪਾ ਦਿੰਦੇ ਹੈਗੇ ਸੀ, ਅੱਜ ਵੀ ਮੰਦਰ ਤੇ ਪਰਦਾ ਪਾ ਦਿੱਤਾ ਹੈਗਾ। ਚਲੋ ਉਹਦਾ ਇਸ ਕਰਕੇ ਪਾਇਆ ਕਿ ਇਸ ਨੇ ਧਾਰਮਿਕ ਭਾਵਨਾਵਾਂ ਨਾਲ ਭੜਕਦੇ, ਪਰ ਥਾਣਿਆਂ ਨੂੰ ਲੈ ਕੇ ਕਾਹਦੀਆਂ ਧਾਰਮਿਕ ਭਾਵਨਾ, ਉਹ ਤੇ ਤੁਹਾਨੂੰ ਚੁਣੌਤੀ ਕਰਦੇ ਰਹੇ ਨੇ, ਦਿੰਦੇ ਰਹੇ ਨੇ, ਚੁਣੌਤੀ ਤੁਸੀਂ ਕਬੂਲ ਨਹੀਂ ਕੀਤੀ ਹੈਗੀ। ਹੁਣ ਦੂਜੀ ਗੱਲ, ਇਹ ਬੜਾ ਸੀਰੀਅਸ ਮਸਲਾ ਹੈਗਾ। ਪਹਿਲਾਂ ਵੀ ਪੰਜਾਬ ਦੇ ਵਿੱਚ ਧਾਰਮਿਕ ਭਾਵਾਂ ਭਾਵਨਾਵਾਂ ਭੜਕਾਉਣ ਵਾਸਤੇ ਮੰਦਰਾਂ ਦੇ ਵਿੱਚ ਗਾਂ ਦੀਆਂ ਪੂਛਾਂ ਸੁੱਟੀਆਂ ਜਾਂਦੀਆਂ ਰਹੀਆਂ ਤੇ ਗੁਰਦੁਆਰਿਆਂ ਵਿੱਚ ਬੀੜੀਆਂ ਦੇ ਬੰਡਲ ਸੁੱਟੇ ਜਾਂਦੇ। ਹੁਣ ਅੰਮ੍ਰਿਤਸਰ ਦੇ ਵਿੱਚ ਇੱਕ ਧਾਰਮਿਕ ਮੰਦਰ ਮੰਦਰ ਦੇ ਉੱਪਰ ਅਗਰ ਇੱਦਾਂ ਦਾ ਹਮਲਾ ਹੁੰਦਾ, ਉਹ ਚਿੰਤਾ ਵਾਲੀ ਗੱਲ ਹੈ ਕਿ ਬਾਰਡਰ, ਖਾਸ ਕਰਕੇ ਬਾਰਡਰ ਤੇ ਜੋ ਕੁਝ ਹੋ ਰਹੇ ਨੇ ਉਹਨੂੰ ਸਰਕਾਰ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ। ਜੇ ਪੁਲਿਸ ਅਫਸਰ ਉੱਥੇ ਨਹੀਂ ਕੰਮ ਕਰੇ, ਸਰਕਾਰ ਨੂੰ ਬਦਲ ਦੇਣਾ ਚਾਹੀਦਾ ਹੈਗਾ। ਬਾਰਡਰ ਬੈਲਟ ਦੇ ਵਿੱਚ ਜਿੰਨੇ ਅਫਸਰ ਨੇ, ਉਹ ਸਭ ਤੋਂ ਵੱਡੀ ਗੱਲ ਹੈ ਕਿ ਕੀ ਇਹ ਕਿਉਂ ਵਾਰ-ਵਾਰ ਹੋ ਰਿਹਾ ਹੈਗਾ, ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਹੈ, ਤੁਹਾਡੀ ਖੁਫੀਆ ਵਿੰਗ ਕਿੱਥੇ ਗਏ ਨੇ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਦੂਜੀ ਗੱਲ ਹੈ ਕਿ ਸਰਕਾਰ ਇਸ ਮਸਲੇ 'ਚ ਹਜੇ ਤੱਕ ਗੰਭੀਰਤਾ ਨਹੀਂ ਦਿਖਾਈ ਦੇ ਰਹੀ ਹੈਗੀ ਆ, ਉਹ ਉਸ ਤੋਂ ਵੀ ਮਾੜੀ ਗੱਲ ਹੈਗੀ ਆ। ਤੇ ਜੇ ਇੱਦਾਂ ਦੀਆਂ ਧਾਰਮਿਕ ਭਾਵਨਾਵਾਂ ਭੜਕੂਗੀਆਂ, ਲਾਜ਼ਮੀ ਤੌਰ ਤੇ ਪੰਜਾਬ ਦਾ ਨੁਕਸਾਨ ਹੋਏਗਾ। ਪੰਜਾਬ ਨੇ ਪਹਿਲਾਂ ਹੀ ਬੜਾ ਨੁਕਸਾਨ ਝੱਲਿਆ। ਹੁਣ ਅੱਜ ਪੱਤਰਕਾਰਾਂ ਨੇ ਮੁੱਖ ਮੰਤਰੀ ਸਵਾਲ ਵੀ ਖੜ੍ਹੇ ਕੀਤੇ ਸੀ, ਉਹਨਾਂ ਨੇ ਤਾਂ ਇਹ ਗੱਲ ਕਹਿ ਦਿੱਤੀ ਹੈਗੀ ਕਿ ਦੇਖੋ ਜੀ, ਅਸੀਂ ਨਸ਼ਿਆਂ ਦੇ ਖਿਲਾਫ ਗੱਲ ਕੀਤੀ ਹੈਗੀ ਤੇ ਸਾਨੂੰ ਬੀ ਐਸ ਐਫ ਦੀ ਰਿਪੋਰਟ ਮਿਲੀ ਆ ਕਿ ਜਦੋਂ ਦੀ ਤੁਸੀਂ ਨਸ਼ਿਆਂ ਦੇ ਖਿਲਾਫ ਜਿਹੜੀ ਗੱਲ ਕੀਤੀ ਹੈਗੀ ਆ ਜੀ, ਉਹਦੇ ਨਾਲ ਸੱਤਰ ਫੀਸਦੀ ਜਿਹੜੇ ਉਹ ਆਉਂਦੇ ਸੀ, ਕੀ ਬੋਲਦੇ, ਡਰੋਨ ਘੱਟ ਗਏ ਨੇ। ਪਰ ਜਿਹੜੇ ਮੰਦਿਰ ਤੇ ਹਮਲਾ ਹੋਇਆ, ਉਹਨੂੰ ਲੈ ਕੇ ਤੇ ਉਹ ਜੋ ਸੀਪੀ gurpreet singh bhullar ਸਾਹਿਬ ਹੋਣਾ ਕਹਿ ਦਿੱਤਾ ਕਿ ਇਹਦੇ ਪਿੱਛੇ I S I ਦਾ ਹੱਥ ਹੋ ਸਕਦਾ, ਤੁਸੀਂ ਰੂਲ ਆਊਟ ਨਹੀਂ ਕਰ ਸਕਦੇ। ਇਹ ਵੀ ਹੋ ਸਕਦਾ ਕਿ ਜਿਹੜੇ ਬੱਚੇ ਨੇ, ਕਿਉਂਕਿ ਬਾਹਰੋਂ ਅਮਰੀਕਾ ਤੋਂ ਵੀ ਕਹਿੰਦੇ ਸੀ ਕਿ ਫਲਾਨੀ ਜਗ੍ਹਾ ਝੰਡਾ ਲਹਿਰਾ ਦਿਓ ਖਾਲਿਸਤਾਨ ਦਾ ਤੇ ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ, ਜਾਂ ਸਕੂਲਾਂ ਤੇ ਕੰਧਾਂ ਤੇ ਜਾਂ ਹੌਸਪੀਟਲ ਲਿਖੇ ਜਾ ਰਹੇ ਨੇ। ਉਹਦੇ ਪਿੱਛੇ ਤੇ ਸ਼ਰਾਰਤਾਂ ਹੋ ਰਹੀਆਂ, ਪੰਜਾਬ ਦੀ ਜਿਹੜੀ ਸਾਂਝਾਂ ਤੋੜਦੀਆਂ ਗੱਲਾਂ ਹੋ ਰਹੀਆਂ। ਸਾਂਝਾਂ ਤੋੜਦੀਆਂ ਉਦੋਂ ਗੱਲਾਂ ਹੁੰਦੀਆਂ ਜਦੋਂ ਸਟੇਟ ਦਾ ਧਿਆਨ ਹੋਵੇ। ਇਸ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਚਿੰਤਾ ਕਰਨਾ, ਇਹ ਬੜਾ ਸੀਰੀਅਸ ਮਸਲਾ ਨੂੰ ਲੈਣਾ ਚਾਹੀਦਾ, ਸੀਰੀਅਸ ਤੌਰ ਤੇ ਲੈਣਾ ਚਾਹੀਦਾ। ਜਿਹੜੇ ਜ਼ਿੰਮੇਵਾਰ ਲੋਕ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਹੈ, ਨਹੀਂ ਤੇ ਜਦੋਂ ਹੱਥ 'ਚੋਂ ਇੱਕ ਵਾਰ ਵੇਲਾ ਨਿਕਲ ਜੇ ਨਾ, ਫਿਰ ਮੁੜ ਵੇਲਾ ਨਹੀਂ ਆਉਂਦਾ। ਤੁਸੀਂ ਭਾਵੇਂ ਹਜ਼ਾਰ ਰੁਪਈਆ ਦੇ ਦਿਓ ਬੀਬੀ ਨੂੰ, ਭਾਵੇਂ ਦੋ ਹਜ਼ਾਰ ਰੁਪਈਆ ਦੇ ਦਿਓ, ਜਦੋਂ ਪੰਜਾਬ ਦੇ ਧੀਆਂ ਪੁੱਤ ਹੀ ਸੇਫ ਨਾ ਹੋਏ, ਪੰਜਾਬ ਦੀ ਜਵਾਨੀ ਨਾ ਸੇਫ ਹੋਈ, ਤੇ ਬੀਬੀਆਂ ਨੇ ਹਜ਼ਾਰ ਰੁਪਈਆ ਸਿਰ 'ਚ ਮਾਰਨਾ ਹੈਗਾ। ਜਦੋਂ ਸਾਡੇ ਧੀਆਂ ਪੁੱਤ ਹੀ ਨਸ਼ਿਆਂ 'ਚ ਜਾਂ ਗੁੰਮਰਾਹ ਹੋ ਕੇ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਮਿਲ ਗਏ, ਤੇ ਬੀਬੀਆਂ ਨੇ ਕਿਹਾ ਜਦ ਕੋਖ ਹੀ ਉਜੜ ਗਈ, ਸੁਹਾਗ ਹੀ ਉਜੜ ਗਿਆ, ਉਹਦੇ ਵਾਸਤੇ ਸਰਕਾਰ ਨੂੰ ਇੱਕ ਪਾਲਿਸੀ ਬਣਾਉਣੀ ਚਾਹੀਦੀ ਹੈਗੀ ਔਰ ਜਿਹੜੇ ਜ਼ਿੰਮੇਵਾਰ ਅਫਸਰ ਉਹਨਾਂ ਦੀ ਰਿਸਪੌਂਸੀਬਿਲਟੀ ਫਿਕਸ ਕਰਨੀ ਚਾਹੀਦੀ ਹੈ। ਔਰ ਵਿਰੋਧੀ ਤੇ ਕਹਿਣਗੇ, ਅੱਜ ਦਲਜੀਤ ਸਿੰਘ ਚੀਮਾ ਉਹਨਾਂ ਦੀ ਸਟੇਟਮੈਂਟ ਆ ਗਈ ਆ, ਰਾਜਾ ਅਮਰਿੰਦਰ ਸਿੰਘ ਵੜਿੰਗ ਉਹਨਾਂ ਦੀ ਆ ਗਈ ਆ, ਔਰ ਬਿਕਰਮ ਸਿੰਘ ਮਜੀਠੀਆ ਉਹਨਾਂ ਤੇ ਕਹਿ ਦਿੱਤਾ, ਉਹਨਾਂ ਦੀ ਵੀ ਵੱਡੀ ਉਹਨਾਂ ਤੇ ਪੁਆਇੰਟ ਟੂ ਪੁਆਇੰਟ ਲਿਖੇ ਹੈਗੇ ਨੇ ਕਿ ਕੀ ਕੁਝ ਹੋਇਆ ਕੀ ਨਹੀਂ ਹੋਇਆ, ਉਹ ਸਾਰੇ ਕੁਝ ਹੈ। ਇਸ ਕਰਕੇ ਸਰਕਾਰ ਨੂੰ ਚਿੰਤਾ ਕਰਨ ਦੀ ਲੋੜ ਹੈਗੀ। ਔਰ ਦੇਖੋ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਨੇ ਭਲਕੇ ਪੂਰੀ ਉੱਥੇ ਮਿਨਿਸਟਰੀ ਨੇ ਜਾਣਾ ਹੈਗਾ, ਤੇ ਉੱਥੇ ਇੱਕ ਦਿਨ ਪਹਿਲਾਂ ਮੰਦਿਰ ਦੇ ਉੱਪਰ ਅਟੈਕ ਹੁੰਦਾ, ਔਰ ਜਿਹੜੇ ਅਟੈਕ ਦੋ ਮੋਟਰਸਾਈਕਲ ਸਵਾਰ ਮੁੰਡੇ ਹੈਗੇ ਨੇ, ਠੀਕ ਆ, ਉਹਨਾਂ ਕੋਲ ਝੰਡਾ ਪਾਣੀ ਕਿਹੜਾ ਹੈਗਾ ਜੋ ਵੀਡੀਓ 'ਚ ਦੇਖ ਰਿਹਾ। ਔਰ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਇਹ ਵੱਡੀਆਂ ਘਟਨਾਵਾਂ ਹੋ ਰਹੀਆਂ ਤੇ ਸਰਕਾਰ ਸੀਰੀਅਸ ਨਹੀਂ ਹੋਈ। ਔਰ ਜੰਡਿਆਲਾ ਗੁਰੂ ਦੇ ਵਿੱਚ ਖਿਡਾਰੀ ਮਾਰੇ ਗਏ ਨੇ, ਸਰਕਾਰ ਸੀਰੀਅਸ ਨਹੀਂ। ਮਹਿਤੇ ਦੇ ਵਿੱਚ ਲੰਗਰ ਵਰਤਾ ਰਹੇ ਸੀ ਮੁੰਡੇ, ਉੱਥੇ ਸ਼ਰੇਆਮ ਛੇ ਮੁੰਡੇ ਗੋਲੀਆਂ ਚਲਾ ਕੇ ਮੁੰਡਾ, ਸਰਕਾਰ ਚੁੱਪ ਆ। ਜਦ ਚੌਦਾਂ ਚੌਦਾਂ ਸਾਲ ਦੇ ਬੱਚੇ ਕਤਲ ਹੋ ਰਹੇ ਨੇ ਤੇ ਸਰਕਾਰ ਦਾ ਧਿਆਨ ਨਹੀਂ ਹੈਗਾ। ਇਸ ਕਰਕੇ ਜਦੋਂ ਸਰਕਾਰਾਂ ਦਾ ਜਾਂ ਸਟੇਟ ਦਾ ਧਿਆਨ ਨਹੀਂ ਹੁੰਦਾ, ਇੱਕੋ ਗੱਲ ਵੀ ਅਸੀਂ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਵੀ ਇੱਕ ਚੀਜ਼ ਦੇ ਨਾਲ ਨਹੀਂ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਸਕਦੇ ਹੈਗੇ। ਪਰ ਆਹ ਕਾਨੂੰਨ ਵਿਵਸਥਾ, ਕਿਉਂਕਿ ਅਸੀਂ ਬਾਰਡਰ ਸਟੇਟ ਆ, ਜਦ ਸਾਡਾ ਬਾਰਡਰ ਸਟੇਟ ਦੇ ਵਿੱਚ ਇਹ ਕੁਝ ਵਾਪਰੂਗਾ, ਬਾਰਡਰ ਸਟੇਟ ਹੋਣ ਦੇ ਨਾਤੇ ਪੰਜਾਬ ਨੇ ਹਮੇਸ਼ਾ ਖਮਿਆਜਾ ਭੁਗਤਿਆ। ਅਸੀਂ ਸੰਤਾਲੀ 'ਚ ਖਮਿਆਜਾ ਭੁਗਤਿਆ, ਅਸੀਂ ਬਾਹਠ ਦੇ ਵਿੱਚ ਭੁਗਤਿਆ, ਅਸੀਂ ਪੈਂਹਠ ਦੇ ਵਿੱਚ ਭੁਗਤਿਆ, ਅਸੀਂ ਇਕਹੱਤਰ ਦੇ ਵਿੱਚ ਭੁਗਤਿਆ, ਅਸੀਂ ਕਾਰਗਿਲ ਵੇਲੇ ਭੁਗਤਿਆ, ਅਸੀਂ ਦੀਨਾਨਗਰ ਅਟੈਕ ਅਸੀਂ ਭੁਗਤਿਆ, ਪਠਾਨਕੋਟ ਅਟੈਕ ਅਸੀਂ ਭੁਗਤਿਆ। ਔਰ ਫਿਰ ਵੀ ਜਿਹੜੀਆਂ ਲੜਾਈਆਂ ਅੰਦਰੂਨੀ ਚੱਲਦੀਆਂ ਰਹਿੰਦੀਆਂ, ਪ੍ਰੋਕਸੀ ਵਾਰ ਅਸੀਂ ਭੁਗਤੇ। ਦੁਸ਼ਮਣ ਦੇਸ਼ ਦਾ ਮਸਲਾ ਤੇ ਇੰਡੀਆ ਨਾਲ ਹੋ ਸਕਦਾ, ਪਰ ਪੰਜਾਬ ਦੀ ਧਰਤੀ ਵਾਰ-ਵਾਰ ਚੁਣੀ ਜਾਂਦੀ ਹੈ, ਆਰਥਿਕ ਤੌਰ 'ਤੇ ਬਰਬਾਦ ਹੁੰਦੀ ਹੈ, ਜਾਨੀ ਤੌਰ 'ਤੇ ਬਰਬਾਦ ਹੁੰਦੀ ਹੈ, ਸਮਾਜਿਕ ਤੌਰ 'ਤੇ ਬਰਬਾਦ ਹੁੰਦੀ ਹੈ, ਰਾਜਨੀਤਿਕ ਤੌਰ 'ਤੇ ਬਰਬਾਦ ਹੁੰਦੀ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਸਮਝਣਾ ਚਾਹੀਦਾ, ਜ਼ਿੰਮੇਵਾਰੀ ਨਾਲ ਇਹ ਕੰਮ ਨਜਿੱਠਣਾ ਚਾਹੀਦਾ ਹੈਗਾ। ਔਰ ਜਿਹੜੇ ਪੁਲਿਸ ਅਫਸਰ ਤੁਹਾਨੂੰ ਲੱਗਦਾ ਕਿ ਢਿੱਲੇ ਨੇ, ਉਹਨਾਂ ਨੂੰ ਹੋਰ ਜਗ੍ਹਾ ਭੇਜ ਦਿਓ। ਜਿਹੜੇ ਤੁਹਾਨੂੰ ਲੱਗਦਾ ਉੱਥੇ ਪ੍ਰੋਬਲਮ ਕੀ ਹੈ ਕਿ ਬਾਰਡਰ ਰੇਂਜ ਵਾਲੇ ਜਿਹੜੇ ਅਧਿਕਾਰੀ ਹੈਗੇ ਨੇ, ਜਦੋਂ ਆਪਣੇ ਹਿਸਾਬ ਦੇ ਨਾਲ ਐਸ ਐਚ ਓ ਲਵਾ ਰਹੇ ਨੇ, ਆਪਣੇ ਹਿਸਾਬ ਦੇ ਨਾਲ ਉਹ ਐਸ ਐਸ ਪੀ ਲਵਾ ਰਹੇ ਨੇ, ਠੀਕ ਹੈ, ਜਿਹੜੇ ਖੁਦ ਹੀ ਉੱਥੇ ਇੰਸਪੈਕਟਰ ਰਹੇ ਨੇ, ਖੁਦ ਹੀ ਉੱਥੇ ਡੀਐਸਪੀ ਰਹੇ ਨੇ, ਖੁਦ ਹੀ ਉੱਥੇ ਐਸਐਸਪੀ ਰਹੇ ਨੇ, ਖੁਦ ਹੀ ਉੱਥੇ ਡੀਆਈਜੀ ਆਈਜੀ ਬਣ ਗਏ, ਹੁਣ ਇਹੋ ਜਿਹੇ ਪੁਲਿਸ ਅਫਸਰ ਹੈਗੇ, ਫਿਰ ਉਹ ਆਪਣੇ ਹਿਸਾਬ ਨਾਲ ਚਲਾਉਂਦੇ ਹੈਗੇ ਨੇ। ਇੱਥੇ ਤੇ ਸਰਕਾਰ ਨੂੰ ਇੱਕ ਵਾਰ ਮੁੜ ਤੋਂ ਘੱਟੋ ਘੱਟ ਜਿਹੜੇ ਬਾਰਡਰ ਡਿਸਟ੍ਰਿਕਟ ਨੇ ਛੇ ਬਾਰਡਰ ਡਿਸਟ੍ਰਿਕਟ ਦੀ ਡੀਸੀ ਲੈਵਲ ਤੇ ਔਰ ਪੁਲਿਸ ਲੈਵਲ ਤੇ ਪੜਚੋਲ ਕਰਕੇ ਵਧੀਆ ਅਫਸਰ ਲਾਉਣੇ ਚਾਹੀਦੇ। ਇਹਨਾਂ ਚੋਂ ਵੀ ਵਧੀਆ ਹੋ ਸਕਦੇ ਨੇ, ਪਰ ਇਹਨਾਂ ਦੀ ਜ਼ਿੰਮੇਵਾਰੀ ਵੀ ਫਿਕਸ ਕਰਨੀ ਪਏਗੀ ਸਰਕਾਰ ਨੂੰ, ਨਹੀਂ ਤੇ ਇੱਕ ਇੱਕ ਘਟਨਾਵਾਂ ਦੇ ਨਾਲ ਪੰਜਾਬ ਦਾ ਨੁਕਸਾਨ ਹੋ ਸਕਦਾ।